Punjab files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅਸੀਂ ਲੈ ਕੇ ਹਾਜ਼ਰ ਹਾਂ ਖਬਰ ਇੱਕ ਬਹੁਤ ਹੀ ਬਦਨਾਮ ਸਮਾਜ ਦੇ ਵਿੱਚ ਹੋਏ ਡੀਐਸਪੀ ਦੀ, ਪਰ police ਮਹਿਕਮੇ ਦਾ ਬਹੁਤ ਹੀ ਪਿਆਰਾ ਡੀਐਸਪੀ ਗੁਰਸ਼ੇਰ ਸਿੰਘ ਸੰਧੂ, ਉਸ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ। ਇਹ ਨਵੇਂ ਮੋੜ ਦੇ ਵਿਸਤਾਰ ਤੁਹਾਨੂੰ ਇਸ ਖਬਰ ਦੇ ਵਿੱਚ ਮਿਲਣਗੇ। ਅਠਾਰਾਂ ਚਾਰ ਪੱਚੀ ਨੂੰ ਛੇ police ਮੁਲਾਜ਼ਮ, ਜਿਨ੍ਹਾਂ ਦੇ ਵਿੱਚ ਇੱਕ ਏਐਸਆਈ ਮੁਖਤਿਆਰ ਸਿੰਘ ਸ਼ਾਮਲ ਸੀ, ਜਿਹੜੇ ਕਿ ਸੀਆਈਏ ਖਰੜ ਦੇ ਵਿੱਚ ਤਾਇਨਾਤ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਹਨਾਂ ਨੇ ਅਦਾਲਤ ਦੇ ਅੱਗੇ ਪੇਸ਼ ਹੋ ਕੇ ਆਪਣੀ ਰਜ਼ਾਮੰਦਗੀ ਦਿੱਤੀ ਕਿ ਅਸੀਂ ਲਾਈ ਡਿਟੈਕਟਰ ਟੈਸਟ, ਜਿਹਨੂੰ ਪੋਲੀਗ੍ਰਾਫ ਟੈਸਟ ਵੀ ਕਹਿੰਦੇ ਆ, ਉਹ ਕਰਾਉਣ ਨੂੰ ਤਿਆਰ ਹਾਂ। ਉਹਨਾਂ ਦੇ ਨਾਲ ਸਰਕਾਰੀ ਵਕੀਲ ਅਤੇ ਏਡੀਜੀਪੀ ਨੀਲਭ ਕਿਸ਼ੋਰ, ਜਿਹੜੇ ਕਿ ਐਂਟੀ ਨਾਰਕੋਟਿਕ ਟਾਸਕ ਫੋਰਸ ਦੇ ਮੁਖੀ ਨੇ, ਉਹ ਮੌਜੂਦ ਸੀ। ਜੱਜ J M I C judicial magistrate first class Manpreet Kaur ਨੇ ਉਹਨਾਂ ਦਾ ਬਿਆਨ ਦਰਜ ਕੀਤਾ ਅਤੇ ਉਹਨਾਂ ਦਾ ਪੋਲੀਗ੍ਰਾਫ ਟੈਸਟ ਕਰਾਉਣ ਦੀ ਆਗਿਆ ਦੇ ਦਿੱਤੀ। ਅੱਗੇ ਦੱਸਦੇ ਹਾਂ ਕਿ ਹੋਇਆ ਕੀ। ਇਹ ਸਾਰੇ ਲੋਕ ਇੱਕ ਨੂੰ ਛੱਡ ਕੇ ਸਾਰੇ ਦੇ ਸਾਰੇ ਹੁਣ ਮੁੱਕਰ ਗਏ। ਲਾਈ ਡਿਟੈਕਟਰ ਟੈਸਟ ਕੀ ਹੁੰਦਾ, ਪਹਿਲਾਂ ਤੁਹਾਨੂੰ ਥੋੜਾ ਜਿਹਾ ਉਹਦੇ ਬਾਰੇ ਜਾਣਕਾਰੀ ਦੇ ਦਿੰਦੇ ਹਾਂ। ਇਹ ਉਹ ਇੱਕ ਮਸ਼ੀਨ ਹੁੰਦੀ ਆ, ਇਹ ਇੱਕ ਉਹ ਪ੍ਰੋਸੈਸ ਹੁੰਦਾ ਜਦੋਂ ਇਨਵੈਸਟੀਗੇਟਰ ਚਾਹੇ ਕਿ ਇਹ ਬੰਦੇ ਦੇ ਅੰਦਰੋਂ ਸੱਚਾਈ ਕਢਾਉਣੀ ਆ, ਤਾਂ ਫਿਰ ਉਸ ਦੀ ਇੱਕ ਮਸ਼ੀਨ ਨਾਲ ਉਹਦੇ ਛਾਤੀ ਤੇ ਇੱਕ ਲਾਤਾ ਜਾਂਦਾ ਸਟ੍ਰੈਪ, ਉਹਦੇ ਬਲੱਡ ਪ੍ਰੈਸ਼ਰ ਲਈ ਇੱਕ ਮਸ਼ੀਨ ਲਾਤੀ ਜਾਂਦੀ ਹੈ ਮਿਣਨ ਲਈ, ਉਹਦੀਆਂ ਉਂਗਲੀਆਂ ਤੇ ਵੀ ਇੱਕ ਲਾਏ ਜਾਂਦੇ ਆ ਔਜ਼ਾਰ, ਤਾਂ ਕਿ ਜਦੋਂ ਸਵਾਲ ਪੁੱਛੇ ਜਾਂਦੇ ਆ ਤਾਂ ਦੇਖਿਆ ਜਾਏ ਕਿ ਉਹਦਾ ਬਲੱਡ ਪ੍ਰੈਸ਼ਰ ਕਿੰਨਾ ਵੱਧ ਗਿਆ, ਪਲਸ ਰੇਟ ਕਿੰਨਾ ਵੱਧ ਗਿਆ, ਹਾਰਟ ਬੀਟ ਕਿੰਨੀ ਵੱਧ ਗਈ, ਉਹਨੂੰ ਪਸੀਨਾ ਆਉਂਦਾ ਕਿ ਨਹੀਂ ਆਉਂਦਾ। ਇਹ ਇਸ ਤਰ੍ਹਾਂ ਕਰਕੇ ਫਿਰ ਉਹਦਾ ਐਨਾਲਿਸਿਸ ਹੁੰਦਾ, ਐਕਸਪਰਟ ਕਰਦੇ ਆ। ਬਹੁਤ ਸਾਰੇ ਉਸ ਦੌਰਾਨ ਸਵਾਲ ਪੁੱਛੇ ਜਾਂਦੇ ਆ ਤਾਂ ਕਿ ਸੱਚਾਈ ਬਾਹਰ ਕੱਢੀ ਜਾ ਸਕੇ। ਇਹ ਇੱਕ ਬੜੀ ਸਾਇੰਟੀਫਿਕ ਪ੍ਰੋਸੈਸ ਹੈ, ਪ੍ਰਕਿਰਿਆ।
ਇਹ ਹੁਣ ਜਿਹੜੇ ਪੰਜ ਮੁਲਾਜ਼ਮ ਨੇ, ਇਹ ਆਪਣੇ ਕਥਨ ਤੋਂ ਪਿੱਛੇ ਹਟ ਗਏ ਔਰ ਕਹਿੰਦੇ ਆ ਜੀ ਅਸੀਂ ਨਹੀਂ ਕਰਵਾਉਣਾ। ਇਹਨਾਂ ਦੇ ਪਹਿਲਾਂ ਨਾਂ ਸੁਣ ਲਓ ਜਿਹੜੇ ਛੇਆਂ ਨੇ ਪਹਿਲਾਂ ਕੰਸੈਂਟ ਦਿੱਤਾ ਸੀ। ਏਐਸਆਈ ਮੁਖਤਿਆਰ ਸਿੰਘ, ਕਾਂਸਟੇਬਲ ਸਿਮਰਨਜੀਤ ਸਿੰਘ ਜਿਹੜਾ ਕਿ ਡਰਾਈਵਰ ਕਮ ਗਨਮੈਨ ਹੁੰਦਾ ਸੀ ਡੀਐਸਪੀ ਗੁਰਸ਼ੇਰ ਸਿੰਘ ਦਾ, ਸਾਰੇ ਉਹਦੇ ਚੰਗੇ ਮਾੜੇ ਕੰਮ ਸਿਮਰਨਜੀਤ ਸਿੰਘ ਕਰਦਾ ਸੀ, ਨੇਪਰੇ ਚਾੜ੍ਹਦਾ ਸੀ, ਉਹਦਾ ਬਹੁਤ ਵੱਡਾ ਰਾਜ਼ਦਾਰ ਸੀ। ਫਿਰ constable Harpreet Singh, constable Balwinder Singh, constable Satnam Singh, constable Amritpal Singh. ਤਾਜ਼ਾ ਡਿਵੈਲਪਮੈਂਟ ਦੇ ਵਿੱਚ ਇਹ ਜਿਹੜੇ ਲੋਕ ਤਿਆਰ ਹੋਏ ਸੀ, ਜਿਹੜੇ ਕਹਿੰਦੇ ਸੀ ਕਿ ਅਸੀਂ ਸੱਚ ਬੋਲ ਰਹੇ ਹਾਂ, ਸਾਨੂੰ ਪਤਾ ਹੀ ਕੱਖ ਨਹੀਂ, ਉਹ ਹੁਣ ਪੋਲੀਗ੍ਰਾਫ ਟੈਸਟ ਕਰਾਉਣ ਤੋਂ ਮੁੱਕਰ ਗਏ ਨੇ ਅਤੇ ਉਹਨਾਂ ਨੇ ਆਪਣੇ ਵਕੀਲ ਸਤਨਾਮ ਸਿੰਘ ਸਾਂਘਾ ਦੇ ਰਾਹੀਂ ਐਡੀਸ਼ਨਲ ਸੈਸ਼ਨ ਜੱਜ ਟੀ ਐਸ ਰੰਧਾਵਾ ਦੀ ਅਦਾਲਤ ਦੇ ਵਿੱਚ ਇੱਕ ਰਿਵੀਜ਼ਨ ਪਟੀਸ਼ਨ ਪਾਈ ਆ ਕਿ ਜਿਹੜਾ judicial magistrate first class Manpreet Kaur ਦਾ ਆਦੇਸ਼ ਹੈ ਉਹ ਬਦਲਤਾ ਜਾਏ, ਉਹਨੂੰ ਰੱਦ ਕਰਤਾ ਜਾਏ ਤੇ ਉਹਦੀ ਅਗਲੀ ਤਰੀਕ ਜੱਜ ਸਾਹਿਬ ਨੇ ਰੱਖੀ ਹੈ ਅਠਾਈ ਚਾਰ ਪੱਚੀ। ਸਟੇਟ ਨੂੰ ਨੋਟਿਸ ਕਰ ਦਿੱਤਾ ਹੈ, ਯਾਨੀ ਕਿ police ਨੂੰ, ਸਰਕਾਰ ਨੂੰ ਨੋਟਿਸ ਕਰਤਾ ਗਿਆ ਹੈ। ਜ਼ਿਕਰਯੋਗ ਹੈ ਕਿ ਜਦੋਂ ਹਾਈ ਕੋਰਟ ਦਾ ਦਬਾਅ ਬਣਿਆ, ਜਸਟਿਸ ਅਨੂਪਿੰਦਰ ਗਰੇਵਾਲ ਵਾਲੇ ਡਿਵੀਜ਼ਨ ਬੈਂਚ ਨੇ ਬਿਸ਼ਨੋਈ ਮਾਮਲੇ 'ਚ ਸਖਤੀ ਵਿਖਾਈ ਤਾਂ ਕੁਝ ਬੰਦੇ ਸਸਪੈਂਡ ਕੀਤੇ ਗਏ, ਸੱਤ ਬੰਦੇ ਸਸਪੈਂਡ ਕੀਤੇ ਗਏ ਸੀ। Gursher Singh Sandhu D S P, Samarvaneet D S P, sub inspector Reena, sub inspector Jagatpal Jangu, sub inspector Shaganjit Singh, A S I Mukhtiar Singh ਅਤੇ ਹੈੱਡ ਕਾਂਸਟੇਬਲ ਓਮ ਪ੍ਰਕਾਸ਼। ਖੈਰ, ਉਦੋਂ ਬਾਅਦ ਤਾਂ ਫਿਰ ਗੁਰਸ਼ੇਰ ਸੰਧੂ ਨੂੰ ਧਾਰਾ ਤਿੰਨ ਸੌ ਗਿਆਰਾਂ ਜਿਹੜੀ ਕਨਸਟੀਟਿਊਸ਼ਨ ਦੀ ਹੈ ਉਹ ਲਾ ਕੇ ਨੌਕਰੀ ਚੋਂ ਡਿਸਮਿਸ ਕਰਤਾ। ਯਾਨੀ ਕਿ ਜਿਹੜਾ ਇਹ ਕਾਨੂੰਨ ਕਹਿੰਦਾ ਕਿ ਸਰਕਾਰ ਕੋਲ ਪਾਵਰ ਹੈ ਬਿਨਾਂ ਕੋਈ ਇਨਕੁਆਇਰੀ ਕੀਤੇ ਜੇ ਉਹ ਕਨਵਿੰਸਡ ਹੈ ਤਾਂ ਉਹ ਕਿਸੇ ਵੀ ਮੁਲਾਜ਼ਮ ਨੂੰ ਤਿੰਨ ਸੌ ਗਿਆਰਾਂ ਧਾਰਾ ਲਾ ਕੇ ਬਰਖਾਸਤ ਕਰ ਸਕਦੀ ਹੈ, ਡਿਸਮਿਸ ਕਰ ਸਕਦੀ ਹੈ। ਇਹ ਹੋ ਚੁੱਕਿਆ। ਪਰ ਉਸ ਤੋਂ ਇਲਾਵਾ ਜਿਹੜੇ ਬੰਦੇ ਆ ਉਹ ਹਜੇ ਸਸਪੈਂਡ ਹੀ ਚੱਲ ਰਹੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪੋਲੀਗ੍ਰਾਫ ਟੈਸਟ ਕਰਾਉਣ ਦੇ ਵਾਸਤੇ ਸੁਪਰੀਮ ਕੋਰਟ ਨੇ ਹਦਾਇਤਾਂ ਕੀ ਦਿੱਤੀਆਂ ਹੋਈਆਂ। ਉਹ ਕਹਿੰਦੇ ਆ ਜੀ ਜਿਹੜੇ ਬੰਦੇ ਦਾ ਤੁਸੀਂ ਲਾਈ ਡਿਟੈਕਟਰ ਟੈਸਟ ਕਰਨਾ, ਉਹਦਾ ਕੰਸੈਂਟ, ਰਜ਼ਾਮੰਦਗੀ, ਵੋਲੰਟੈਰੀਲੀ ਆਪਣੇ ਆਪ ਉਹ ਦੇਵੇ।
ਦੂਜਾ, ਉਹਦੇ ਨਾਲ ਵਕੀਲ ਵੀ ਹੋਣਾ ਚਾਹੀਦਾ। ਤੀਜਾ, ਉਹਨੂੰ ਇਹ ਦੱਸ ਦਿੱਤਾ ਜਾਏ ਕਿ ਜਦੋਂ ਟੈਸਟ ਹੋਏਗਾ ਤੇ ਤੇਰੇ ਤੇ ਫਿਜ਼ੀਓਲੋਜੀਕਲ ਤੇ ਇਮੋਸ਼ਨਲ, ਯਾਨੀ ਕਿ ਤੇਰੀ ਬਾਡੀ ਤੇ ਔਰ ਤੇਰੇ ਇਮੋਸ਼ਨਸ ਮੀਨਸ ਫੀਲਿੰਗਸ ਤੇ ਕੀ ਪ੍ਰਭਾਵ ਪਏਗਾ, ਉਹਨੂੰ ਮੈਡੀਕਲ ਮਤਲਬ ਕਿ ਨੌਲੇਜ ਦੇ ਦਿੱਤੀ ਜਾਏ। ਤੇ ਫਿਰ ਇਹ ਵੀ ਦੱਸਿਆ ਜਾਏ ਕਿ ਇਸ ਟੈਸਟ ਦੀ ਲੀਗਲ ਇੰਪਲੀਕੇਸ਼ਨ ਕੀ ਆ। ਇਹ ਸਿਰਫ ਇੱਕ ਟੈਸਟ ਹੈ ਤੇ ਇਹਦੇ ਵਿੱਚ ਜੋ ਨਿਕਲ ਕੇ ਆਏਗਾ ਉਹਨੂੰ ਕਨਫੈਸ਼ਨ ਨਹੀਂ ਮੰਨਿਆ ਜਾਏਗਾ, ਯਾਨੀ ਕਿ ਉਹਨੂੰ ਜਿਹਨੂੰ ਕਹਿੰਦੇ ਕਨਫੈਸ਼ਨ ਦਾ ਮਤਲਬ ਹੈ ਸਵੀਕਾਰ ਕਰ ਲੈ ਖੁਦ ਬਖੁਦ। ਇਸ ਐਨਾਲਿਸਿਸ ਨੂੰ ਜਿਵੇਂ police ਦੇ ਅੱਗੇ ਸਟੇਟਮੈਂਟ ਦਿੱਤੀ ਹੁੰਦੀ ਆ, ਇਹਦੀ ਵੈਲਿਊ ਉਹੀ ਹੁੰਦੀ ਆ। ਪਰ ਇਹਦੇ ਨਾਲ ਇਨਵੈਸਟੀਗੇਸ਼ਨ ਕਰਨ ਵਾਸਤੇ ਬਹੁਤ ਮਦਦ ਮਿਲਦੀ ਆ, ਬਹੁਤ ਲੀਡਸ ਮਿਲ ਜਾਂਦੀਆਂ ਇਨਵੈਸਟੀਗੇਟਰਸ ਨੂੰ, ਯਾਨੀ ਕਿ ਇੱਕ ਮਾਮਲੇ ਤੋਂ ਹੋਰ ਬਥੇਰੀਆਂ ਜਾਣਕਾਰੀਆਂ ਇਹਨਾਂ ਬੰਦਿਆਂ ਦੇ ਪੋਲੀਗ੍ਰਾਫ ਟੈਸਟ ਤੋਂ, ਇਸ D S P Gursher Singh Sandhu ਦੇ ਕਾਰਨਾਮਿਆਂ ਬਾਰੇ ਜਾਂ ਉਹਨਾਂ ਦੇ ਉੱਪਰ ਜਿਹੜੇ ਇਹਨਾਂ ਦੇ ਆਕੇ ਸੀ ਉਹਨਾਂ ਦੇ ਕਾਰਨਾਮਿਆਂ ਬਾਰੇ, ਇਹਨਾਂ ਤੋਂ ਬਹੁਤ ਸਾਰੀ ਜਾਣਕਾਰੀ ਐਸ I T ਨੂੰ ਮਿਲ ਸਕਦੀ ਹੈ, ਜਿਹਦੇ ਮੁਖੀ ਪ੍ਰਬੋਧ ਕੁਮਾਰ ਆਈ ਪੀ ਐਸ ਨੇ ਤੇ ਨਿਲਭ ਕਿਸ਼ੋਰ ਆਈ ਪੀ ਐਸ ਉਸ ਦੇ ਮੈਂਬਰ ਨੇ। ਇਹ S I T high court ਦੇ ਨਿਰਦੇਸ਼ ਤੇ ਬਣੀ ਹੋਈ ਹੈ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਖਰੜ ਸੀ ਆਈ ਏ ਤੋਂ ਇੰਟਰਵਿਊ ਹੋਈ ਸੀ, ਰਿਕਾਰਡ ਕੀਤੀ ਗਈ ਸਪਟੈਂਬਰ ਦੋ ਹਜ਼ਾਰ ਬਾਈ ਚ, ਚਲਾਈ ਗਈ ਉਸ ਚੈਨਲ ਵੱਲੋਂ ਮਾਰਚ ਦੋ ਹਜ਼ਾਰ ਤੇਈ ਚ, ਇਹਦੀ ਸੱਚਾਈ ਤੱਕ ਪਹੁੰਚਿਆ ਜਾਵੇ ਕਿ ਕਿਸ ਤਰ੍ਹਾਂ ਇਹ ਰਿਕਾਰਡ ਕੀਤੀ ਗਈ, ਕਿਵੇਂ ਇੰਸਟਰੂਮੈਂਟ ਦਿੱਤੇ ਗਏ ਰਿਕਾਰਡਿੰਗ ਵਾਸਤੇ, ਕਿਵੇਂ ਇੰਟਰਨੈਟ ਪ੍ਰੋਵਾਈਡ ਕੀਤਾ ਗਿਆ। ਇਹ ਸਾਰੇ ਜਿਹੜੇ ਵਿਸਤਾਰ ਹੈ ਐਸ I T ਨੇ ਕੱਢ ਕੇ ਦੇਣੇ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਜਿਹੜੇ ਪੰਜ ਬੰਦੇ ਮੁੱਕਰੇ ਹੈ ਪੋਲੀਗ੍ਰਾਫ ਟੈਸਟ ਕਰਾਉਣ ਤੋਂ, ਸਭ ਤੋਂ ਵੱਡੀ ਗੱਲ ਉਹ ਕਹਿੰਦੇ ਆ ਉਹਨਾਂ ਦੇ ਵਕੀਲ ਸਾਹਿਬ ਸਤਨਾਮ ਸਿੰਘ ਸੰਘਾ ਕਿ ਜੀ ਇਹ ਕੰਸੈਂਟ ਅੰਡਰ ਪ੍ਰੈਸ਼ਰ ਲਿਆ ਗਿਆ, ਦਬਾਅ ਹੇਠ ਲਿਆ ਗਿਆ। ਦੂਜਾ ਕਹਿੰਦੇ ਆ ਜੀ ਉਹਨਾਂ ਦੇ ਨਾਲ ਵਕੀਲ ਨਹੀਂ ਸੀ ਕੋਈ, ਵਕੀਲ ਤਾਂ ਖੈਰ ਸਰਕਾਰੀ ਵਕੀਲ ਸੀਗਾ ਹੀ। ਫਿਰ ਅੱਗੇ ਕਹਿੰਦੇ ਆ ਜੀ ਏ ਡੀ ਜੀ ਪੀ ਨਿਲਭ ਕਿਸ਼ੋਰ ਖੁਦ ਅਦਾਲਤ ਦੇ ਵਿੱਚ ਮੌਜੂਦ ਸੀ, ਜਿਸ ਤੋਂ ਸਾਬਤ ਹੁੰਦਾ ਕਿ ਉਹਨਾਂ ਤੇ ਸੀਨੀਅਰ ਅਫਸਰਾਂ ਦਾ ਦਬਾਅ ਸੀ, ਉਹਨਾਂ ਦਾ ਕੰਸੈਂਟ ਵੋਲੰਟਰੀਲੀ ਨਹੀਂ ਸੀ। ਫਿਰ ਉਹਨਾਂ ਨੇ ਕਿਹਾ ਜੀ ਇੱਕ ਮੁਲਾਜ਼ਮ ਨੂੰ ਐਸ I T ਨੇ ਨੋਟਿਸ ਜਾਰੀ ਕੀਤਾ ਕਿ ਪੰਜ ਚਾਰ ਪੱਚੀ ਨੂੰ ਤੂੰ ਸਾਡੇ ਅੱਗੇ ਕੋਰਟ ਕੰਪਲੈਕਸ ਦੇ ਅੱਗੇ ਪੇਸ਼ ਹੋਣਾ ਹੈ, ਅਸੀਂ ਤੈਨੂੰ ਸ਼ਾਮਲ ਤਫਤੀਸ਼ ਕਰਨਾ ਹੈ।
ਤੇ ਫਿਰ ਇਹਨਾਂ ਨੂੰ ਬਾਉਂਡ ਕਰ ਲਿਆ ਗਿਆ, ਯਾਨੀ ਕਿ ਇਹਨਾਂ ਨੂੰ ਜਕੜ ਲਿਆ ਗਿਆ ਕਿ ਤੁਸੀਂ ਕੰਸੈਂਟ ਦਿਓ। ਇਹ ਤਾਂ ਇਹਨਾਂ ਦੇ ਵਕੀਲ ਸਾਹਿਬ ਦੀ ਗੱਲ ਹੈ। ਤੇ ਅੱਗੇ ਤੁਹਾਨੂੰ ਦੱਸਦੇ ਆਂ, ਜਿਹੜੀ ਮਨ ਦੇ ਵਿੱਚ ਵਿਚਾਰ ਆਉਂਦਾ, ਸਵਾਲ ਆਉਂਦਾ, ਇਹ ਪੰਜਾਂ ਮੁਲਾਜ਼ਮਾਂ ਦਾ ਇੱਕੋ ਵਕੀਲ ਆ, ਯਾਨੀ ਕਿ ਜਿਹੜਾ ਇਹਨਾਂ ਨੇ ਆਪਣੇ ਪਹਿਲੇ ਬਿਆਨ ਤੋਂ ਮੁੱਕਰਨ ਦਾ ਫੈਸਲਾ ਕੀਤਾ ਉਹ ਸਾਂਝੇ ਤੌਰ ਤੇ ਇਕੱਠੇ ਹੋ ਕੇ ਕੀਤਾ, ਤਾਂ ਹੀ ਇੱਕ ਵਕੀਲ ਕੀਤਾ। ਹੁਣ ਇਹਨਾਂ ਦੀ ਕਿੱਥੇ ਸਾਂਠ-ਗਾਂਠ ਹੈ, ਕਿੱਥੇ ਗੱਲਬਾਤ ਹੈ, ਪਹਿਲਾਂ ਹਾਂ ਕਰਤੀ ਤੇ ਹੁਣ ਨਾ ਕਰਤੀ, ਇਹਨਾਂ ਨੂੰ ਮੁਕਰਾਉਣ ਵਾਲਾ ਸ਼ਖਸ ਕੌਣ ਹੈ, ਇਹਦੀ ਜਾਂਚ ਕਰਨੀ ਚਾਹੀਦੀ ਹੈ। ਇਹ ਮਾਮਲਾ ਲੱਗਿਆ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਐਡੀਸ਼ਨਲ ਸੈਸ਼ਨ ਜੱਜ ਟੀ ਐਸ ਰੰਧਾਵਾ ਸਾਹਿਬ ਦੇ ਸਟੇਟ ਨੂੰ ਨੋਟਿਸ ਹੋ ਗਿਆ, ਅਠਾਈ ਤਰੀਕ ਪੈ ਗਈ, ਅਠਾਈ ਚਾਰ। ਤੇ ਸਾਨੂੰ police ਸੂਤਰਾਂ ਨੇ ਦੱਸਿਆ, ਜਿਹੜੇ ਕਿ ਐਸ I T ਦੇ ਬਹੁਤ ਨਜ਼ਦੀਕ ਨੇ, ਕਿ ਦੇਖਣਾ ਇਹ ਵੀ ਹੈ ਕਿ ਇੰਨੀ ਦੇਰ ਪਹਿਲਾਂ, ਛੇ ਮਹੀਨੇ ਪਹਿਲਾਂ ਇੰਟਰਵਿਊ ਰਿਕਾਰਡ ਕਰਕੇ ਰੱਖੀ ਗਈ ਤੇ ਫਿਰ ਉਸ ਤੋਂ ਬਾਅਦ ਚਲਾਈ ਗਈ, ਉਹਦੇ ਪਿੱਛੇ ਕੀ ਕਾਰਨ ਹੋ ਸਕਦਾ। ਉਹ ਅੱਗੇ ਕਹਿੰਦੇ ਆ ਜੀ, ਇਹ ਵੀ ਦੇਖਣਾ ਹੈ ਕਿ ਜਿਹੜੇ ਇਹ ਮੁਲਾਜ਼ਮ ਹੈ ਇਹ ਕਿਤੇ ਐਕਸਟੋਰਸ਼ਨ ਗੈਂਗ ਦਾ ਹਿੱਸਾ ਤਾਂ ਨਹੀਂ ਸੀ ਜਿਸ ਨੂੰ ਇਸ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਵੱਲੋਂ ਚਲਾਇਆ ਜਾ ਰਿਹਾ ਸੀ। ਇਹ ਵੀ ਦੇਖਣਾ ਹੈ ਕਿ ਕੀ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਆਪਣੇ ਐਸਐਸਪੀ ਦੇ ਕਹਿਣ ਤੇ ਐਕਸਟੋਰਸ਼ਨਸ ਕਰਦਾ ਸੀ ਇਸ ਗੈਂਗ ਰਾਹੀਂ, ਇਹ ਵੀ ਪਤਾ ਕਰਨਾ ਹੈ। ਇਹ ਵੀ ਪਤਾ ਕਰਨਾ ਹੈ ਕਿ ਜਿਹੜਾ Simranjeet Singh gunman cum driver of D S P Gursher Singh Sandhu, ਉਹ ਹੋਰ ਕੀ ਕੀ ਕੰਮ ਕਰਦਾ ਸੀ, punjab 'ਚ ਕਿੱਥੋਂ ਕਿੱਥੋਂ ਜਾ ਕੇ ਬੰਦੇ ਚੱਕ ਕੇ ਲਿਆਉਂਦਾ ਸੀ ਡੀਐਸਪੀ ਦੇ ਕਹਿਣ ਤੇ। ਇਹ ਸਾਰੇ ਰਾਜ਼ ਐਸਆਈਟੀ ਦਾ ਮੰਨਣਾ ਹੈ ਕਿ ਪੋਲੀਗ੍ਰਾਫ ਟੈਸਟ ਰਾਹੀਂ ਖੁੱਲ੍ਹ ਸਕਦੇ ਆ। ਸਾਨੂੰ police ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਗੁਰਸ਼ੇਰ ਸਿੰਘ ਸੰਧੂ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਤੁਰਦਾ ਫਿਰਦਾ ਸੈਰ ਕਰਦਾ ਦੇਖਿਆ ਜਾਂਦਾ ਔਰ ਅਕਸਰ ਦੇਖਿਆ ਜਾਂਦਾ। ਉਹਦੇ ਨਾਲ ਦੋ ਪਲੇਨ ਕਲੋਜ਼ ਵਾਲੇ ਗਨਮੈਨ ਹੁੰਦੇ ਆ, police ਵਰਦੀ ਨਹੀਂ ਹੁੰਦੀ, ਹਥਿਆਰਬੰਦ ਹੁੰਦੇ ਆ, ਹੁੰਦੇ ਸਫੈਦ ਕੱਪੜਿਆਂ 'ਚ। ਕੀ ਇਹ police ਦੇ ਗਨਮੈਨ ਦਿੱਤੇ ਹੋਏ ਹੈ ਕਿ ਜਾਂ ਉਹਨੇ ਖੁਦ ਆਪਣੇ ਤਿਆਰ ਕੀਤੇ ਹੈ ਜਾਂ ਕਿਸੇ ਗੈਂਗਸਟਰ ਨੇ ਉਹਨੂੰ ਦਿੱਤੇ ਹੋਏ ਹੈ? ਇਹ ਸਾਰੇ ਜਿਹੜੇ ਵਿਸ਼ੇ ਹੈ ਜਾਂਚ ਦੇ ਤਹਿਤ ਹੈਗੇ ਆ, ਪਤਾ ਕਰਨਾ ਹੈ। ਦੂਜੀ ਗੱਲ, ਜਦੋਂ ਇਹ ਬੰਦੇ ਰਿਵੀਜ਼ਨਿਸਟ, ਜਿਹਨਾਂ ਰਿਵੀਜ਼ਨ ਪਾਈ ਆ, ਇਹ ਮੁੱਕਰ ਗਏ, ਤਾਂ ਇਹ ਤੋਂ ਚੈੱਕ ਹੋਣਾ ਚਾਹੀਦਾ ਕਿ ਇਹਨਾਂ ਦੀ ਇਹਨਾਂ ਦਿਨਾਂ ਦੇ ਵਿੱਚ ਕਿਹਦੇ ਕਿਹਦੇ ਨਾਲ ਗੱਲ ਹੋਈ। ਅਠਾਰਾਂ ਚਾਰ ਪੱਚੀ ਨੂੰ ਇਹ ਅਦਾਲਤ 'ਚ ਪੇਸ਼ ਹੋ ਕੇ ਕੰਸੈਂਟ ਦਿੰਦੇ ਆ, ਤੇ ਫਿਰ ਜੱਜ ਸਾਹਿਬ ਦਾ ਜਿਹੜਾ ਆਰਡਰ ਆ, ਐਡੀਸ਼ਨਲ ਸੈਸ਼ਨ ਜੱਜ ਰੰਧਾਵਾ ਸਾਹਿਬ ਦਾ, ਇਹ ਚੌਵੀ ਤਰੀਕ ਦਾ, ਯਾਨੀ ਕਿ ਛੇ ਦਿਨਾਂ ਦੇ ਅੰਦਰ ਅੰਦਰ ਇਹਨਾਂ ਨੇ ਆਪਣਾ ਮਨ ਕਿਵੇਂ ਬਦਲਾ ਲਿਆ, ਬਦਲ ਲਿਆ, ਉਹਦੇ ਪਿੱਛੇ ਕਿਹੜੀ ਤਾਕਤ ਸੀ? ਵੱਡਾ ਸਵਾਲ ਤਾਂ ਇਹ ਹੈ ਕਿ ਹੁਣ ਤੱਕ ਇਹਨਾਂ ਛੇਆਂ ਦਾ ਫੋਨ ਟਰੇਸਿੰਗ ਤੇ ਕਿਉਂ ਨਹੀਂ ਲਾਏ, ਇਹਨਾਂ ਦੇ ਫੋਨ ਟੈਪਿੰਗ ਤੇ ਕਿਉਂ ਨਹੀਂ ਲਾਏ ਗਏ? ਗੁਰਸ਼ੇਰ ਸਿੰਘ ਸੰਧੂ ਕਿਹੜਾ ਫੋਨ ਵਰਤਦਾ ਇਹਨਾਂ ਨੂੰ ਪਤਾ, ਇਹਨਾਂ ਤੋਂ ਪੁੱਛਿਆ ਕਿਉਂ ਨਹੀਂ ਗਿਆ? ਜਿਹੜਾ ਫੋਨ ਨੰਬਰ ਉਹ ਵਰਤਦਾ ਉਹ ਟਰੇਸਿੰਗ ਤੇ ਟੈਪਿੰਗ ਤੇ ਕਿਉਂ ਨਹੀਂ ਲਾਇਆ ਗਿਆ? ਇੱਥੇ ਮੈਂ ਯਾਦ ਕਰਾਉਣਾ, punjab ਅਤੇ ਹਰਿਆਣਾ ਹਾਈ ਕੋਰਟ 'ਚ ਕੇਸ ਲੱਗਿਆ ਹੋਇਆ ਸੀ ਸਨੀ ਐਨਕਲੇਵ ਦੇ ਬਿਲਡਰ ਬਾਜਵੇ ਦਾ, ਜਿਸ ਤੇ ਪਚਵੰਜਾ ਪਰਚੇ ਦਰਜ ਹੈ ਫਰਾਡ ਦੇ, ਚੀਟਿੰਗ ਦੇ, ਤੇ ਡੀਜੀਪੀ ਗੌਰਵ ਯਾਦਵ ਨੂੰ ਜੱਜ ਸਾਹਿਬ ਨੇ ਤਲਬ ਕੀਤਾ ਹੋਇਆ ਸੀ ਕਿ ਹਾਜ਼ਰ ਹੋ ਕੇ ਦੱਸੋ ਕਿ ਤੁਸੀਂ ਇਸ ਨੂੰ ਗ੍ਰਿਫਤਾਰ ਕਿਉਂ ਨਹੀਂ ਕਰਦੇ। ਤਾਂ ਇੱਕ ਐਫੀਡੇਵਿਟ ਡੀਜੀਪੀ ਨੇ ਫਾਈਲ ਕੀਤਾ, ਜੀ ਅਸੀਂ ਤਾਂ ਇੰਨੇ ਛਾਪੇ ਮਾਰੇ, ਇਹਦੇ ਪਿੱਛੇ ਲੱਗੇ ਹੋਏ ਆ, ਇਹ ਲੁਕਿਆ ਹੋਇਆ, ਸਾਨੂੰ ਲੱਭਦਾ ਨਹੀਂ। ਐਫੀਡੇਵਿਟ ਫਾਈਲ ਕਰਤਾ, ਪਰ ਨਾਲ ਦੀ ਨਾਲ ਜੱਜ ਸਾਹਿਬ ਦੇ ਰੀਡਰ ਨੇ ਦੱਸਿਆ ਕਿ ਉਹ ਵੇਖੋ ਜੀ ਸਕਰੀਨ ਤੇ ਬਾਜਵਾ ਖੁਦ ਇਸ ਕੋਰਟ ਪ੍ਰੋਸੀਡਿੰਗ ਨੂੰ ਵਾਚ ਰਿਹਾ, ਦੇਖ ਰਿਹਾ। ਇਹ ਬਹੁਤ ਵੱਡੀ ਸ਼ਰਮਿੰਦਗੀ ਔਰ ਐਮਬੈਰਸਮੈਂਟ ਦੀ ਸਿਚੁਏਸ਼ਨ ਡੀਜੀਪੀ ਗੌਰਵ ਯਾਦਵ ਵਾਸਤੇ ਪੈਦਾ ਹੋਈ ਸੀ। ਤੇ ਫਿਰ ਕੁਝ ਦਿਨਾਂ ਦੇ ਵਿੱਚ ਹੀ ਬਾਜਵਾ ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਇਹ ਸੀ ਸਿਚੁਏਸ਼ਨ ਜਿੱਥੇ punjab ਦੇ ਡੀਜੀਪੀ ਨੂੰ ਸ਼ਰਮਿੰਦਾ ਹੋਣਾ ਪਿਆ। ਅੱਗੇ ਦੱਸਦੇ ਹਾਂ, ਗੁਰਸ਼ੇਰ ਸੰਧੂ ਨੇ ਜ਼ਮਾਨਤ ਲਾਈ ਸੀ ਹੇਠਲੀ ਜ਼ਿਲ੍ਹਾ ਅਦਾਲਤ ਦੇ ਵਿੱਚ, ਉਹ ਐਡੀਸ਼ਨਲ ਸੈਸ਼ਨ ਜੱਜ ਨੇ ਕਰ ਦਿੱਤੀ ਰੱਦ। ਉਦੋਂ ਬਾਅਦ ਇਸ ਬਦਨਾਮ ਔਰ ਵਿਗੜੇ ਹੋਏ ਡੀਐਸਪੀ ਨੇ ਹੁਣ ਤੱਕ ਹਾਈ ਕੋਰਟ 'ਚ ਜ਼ਮਾਨਤ ਹੀ ਨਹੀਂ ਲਈ। ਇਹਦਾ ਮਤਲਬ ਇਹ ਹੈ ਕਿ ਇੰਨਾ ਸ਼ਿਓਰ ਹੈ ਕਿ ਮੈਨੂੰ police ਫੜੂਗੀ ਨਹੀਂ ਜਾਂ ਫੜ ਸਕਦੀ ਨਹੀਂ। ਇਹ ਕਿਹੜੇ ਅਫਸਰਾਂ ਦਾ ਪਿਆਰ ਹੈ ਇਹਦੇ ਨਾਲ ਕਿ ਇੰਨਾ ਸ਼ਿਓਰ ਹੋ ਗਿਆ ਕਿ ਥੱਲੋਂ ਜ਼ਮਾਨਤ ਰੱਦ ਹੋਣ ਤੋਂ ਬਾਅਦ ਇਹ ਹਾਈ ਕੋਰਟ ਜ਼ਮਾਨਤ ਮੰਗਣ ਲਈ ਗਿਆ ਹੀ ਨਹੀਂ।
ਇਹ ਵੀ ਸੁਣਨ ਚ ਆਇਆ ਕਿ ਇਹ ਕੋਸ਼ਿਸ਼ ਕਰ ਰਿਹਾ ਬੈਂਚ ਹੰਟਿੰਗ ਦੀ। ਇਹ ਸ਼ਬਦ ਚੀਫ ਜਸਟਿਸ ਆਫ ਇੰਡੀਆ ਸਾਬਕਾ ਨੇ ਦਿੱਤਾ ਸੀ ਕਿ ਕੁਝ ਲੋਕ ਆਪਣੇ ਪਸੰਦੀਦਾ ਜੱਜ ਦੇ ਅੱਗੇ ਆਪਣਾ ਕੇਸ ਲਵਾਉਣਾ ਚਾਹੁੰਦੇ ਹੁੰਦੇ ਨੇ ਤੇ ਉਹ ਬੈਂਚ ਹੰਟਿੰਗ ਲਈ ਕੋਸ਼ਿਸ਼ ਕਰਦੇ ਨੇ ਜਾਂ ਇੰਤਜ਼ਾਰ ਕਰਦੇ ਨੇ, ਤੇ ਸ਼ਾਇਦ ਇਹੀ ਕੰਮ ਗੁਰਸ਼ੇਰ ਸਿੰਘ ਸੰਧੂ ਵੀ ਕਰ ਰਿਹਾ। ਅਖੀਰਲੀ ਗੱਲ ਇਸ ਖਬਰ ਦੀ ਇਹ ਹੈ ਕਿ ਇੱਕ ਬਹੁਤ ਹੀ ਵਿਸਤ੍ਰਿਤ ਡਿਟੇਲਡ ਸ਼ਿਕਾਇਤ ਗੁਰਸ਼ੇਰ ਸਿੰਘ ਸੰਧੂ ਦੀਆਂ ਇਨਵੈਸਟਮੈਂਟਸ ਬਾਰੇ, ਕਲੋਨੀਆਂ ਬਾਰੇ, ਗੈਰ ਪ੍ਰਮਾਣਿਤ ਕਲੋਨੀਆਂ ਕੱਟਣ ਬਾਰੇ ਉਹ ਹੋ ਚੁੱਕੀ ਆ। ਇਸ ਸ਼ਿਕਾਇਤ ਦੇ ਵਿੱਚ ਚਾਰ ਆਈ ਪੀ ਐਸ ਅਫਸਰਾਂ ਦੇ ਵੀ ਨਾਂ ਨੇ, ਜਿਨ੍ਹਾਂ ਨੇ ਰੋਪੜ ਕੋਲ ਬਣੀ ਅਤੇ ਹਜੇ ਕੁਝ ਬਣ ਰਹੀ ਕਲੋਨੀ ਦੇ ਵਿੱਚ ਮੋਟੀਆਂ ਰਕਮਾਂ ਬਲੈਕ ਮਨੀ ਇਨਵੈਸਟ ਕੀਤਾ। ਇਹ ਸ਼ਿਕਾਇਤ ਕਰੀਬ ਮਹੀਨਾ ਪਹਿਲਾਂ ਡੀਜੀਪੀ ਗੌਰਵ ਯਾਦਵ ਦੇ ਮੇਜ਼ ਤੇ ਆ ਗਈ ਸੀ। ਇਹ ਸ਼ਿਕਾਇਤ ਇਹਨਾਂ ਲੋਕਾਂ ਨੇ, ਸ਼ਿਕਾਇਤਕਰਤਾਵਾਂ ਨੇ ਸੀਬੀਆਈ ਨੂੰ, ਈਡੀ ਨੂੰ ਵੀ ਭੇਜੀ ਆ, ਮੁੱਖ ਮੰਤਰੀ ਨੂੰ ਵੀ ਭੇਜੀ ਆ, ਪਰ ਡੀਜੀਪੀ ਸਾਹਿਬ ਨੇ ਤੇ ਮੁੱਖ ਮੰਤਰੀ ਨੇ ਹਜੇ ਤੱਕ ਇਸ ਲੰਮੀ ਚੌੜੀ ਸ਼ਿਕਾਇਤ ਤੇ ਕੋਈ ਕਾਰਵਾਈ ਨਹੀਂ ਕੀਤੀ। ਸ਼ਾਇਦ ਇਸ ਕਰਕੇ ਕਿਉਂਕਿ ਉਹਦੇ ਵਿੱਚ ਆਈਪੀਐਸ ਅਫਸਰਾਂ ਦੇ ਨਾਂ ਆਉਂਦੇ ਆ। ਇੱਕ ਤਾਂ ਸਪੈਸ਼ਲ ਡੀਜੀਪੀ ਲੈਵਲ ਦਾ ਅਫਸਰ ਆ ਜਿਹਦਾ ਨਾਂ ਆਉਂਦਾ। ਇੱਥੇ ਅਸੀਂ ਪੁੱਛਣਾ ਚਾਹਾਂਗੇ punjab ਸਰਕਾਰ ਨੂੰ, ਪੁੱਛਣਾ ਚਾਹਾਂਗੇ ਡੀਜੀਪੀ ਗੌਰਵ ਯਾਦਵ ਨੂੰ, ਤੁਸੀਂ ਕਾਰਵਾਈ ਕਰਨ ਦੀ ਬਜਾਏ ਭ੍ਰਸ਼ਟਾਚਾਰ ਦੀਆਂ ਸ਼ਿਕਾਇਤਾਂ ਤੇ ਸੌਂ ਕਿਉਂ ਜਾਂਦੇ ਹੋ? ਜਦੋਂ ਕਿ ਕੁਝ ਦੇਰ ਪਹਿਲਾਂ ਚੀਫ ਸੈਕਟਰੀ ਨੇ ਇੱਕ ਸਰਕੂਲਰ ਕੱਢਿਆ ਸੀ ਕਿ ਇੰਨੇ ਇੰਨੇ ਦਿਨ ਤੋਂ ਵੱਧ ਜੇ ਅਫਸਰਾਂ ਕੋਲ ਫਾਈਲ ਰਹਿ ਜਾਏਗੀ ਤਾਂ ਉਸ ਨੂੰ ਸਮਝਿਆ ਜਾਏਗਾ ਕਿ ਇਹ ਭ੍ਰਸ਼ਟਾਚਾਰ ਕਰ ਰਹੇ ਨੇ। Starting from branch level, superintendent ਤੋਂ ਸ਼ੁਰੂ ਹੋ ਕੇ deputy secretary, secretary, principal secretary, ਉਹਨੇ ਦਿਨ ਨਿਰਧਾਰਤ ਕਰਤੇ ਚੀਫ ਸਕੱਤਰ ਨੇ। ਕੀ ਉਹ ਸਰਕੂਲਰ ਦੀ ਪਾਲਣਾ ਹੋ ਰਹੀ ਹੈ? ਕੀ ਉਹ ਸਰਕੂਲਰ ਡੀਜੀਪੀ ਤੇ ਲਾਗੂ ਹੁੰਦਾ ਹੈ ਕਿ ਨਹੀਂ ਹੁੰਦਾ? ਜਾਂ ਉਹ ਕੋਈ ਸ਼ਿਕਾਇਤ ਆਉਂਦੀ ਆ, ਜਿੰਨੀ ਦੇਰ ਮਰਜ਼ੀ ਆਪਣੇ ਮੇਜ਼ ਤੇ ਰੱਖੀ ਰੱਖੇ? ਕੀ ਇਹ ਸਰਕੂਲਰ ਮੁੱਖ ਸਕੱਤਰ ਖੁਦ ਤੇ ਵੀ ਲਾਗੂ ਹੁੰਦਾ? ਇਹ ਸਾਰੀਆਂ ਗੱਲਾਂ ਜਾਂਚਣ ਦੀਆਂ, ਘੋਖਣ ਵਾਲੀਆਂ ਨੇ। ਹੋ ਸਕਦਾ ਆਉਣ ਵਾਲੇ ਦਿਨਾਂ 'ਚ ਸਾਨੂੰ ਹੋਰ ਜਾਣਕਾਰੀ ਮਿਲੇ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰੀਏ।